ਜਿੱਥੇ ਆਪਾਂ Organic ਕਣਕ ਲਾਈ ਹੋਈ ਆ ਤੇ Organic ਬਾਕੀ ਵੀ ਸਮਾਨ ਲਾਉਂਦੇ ਆ ਸਾਰਾ ਹੀ ਘਰ ਵਾਸਤੇ। ਤੇ ਉਹਦੇ ਵਿੱਚ ਆਪਾਂ ਨੇ ਦੇਖੋ ਲਾਏ ਹੋਏ ਨੇ ਜੀ ਆਲੂ, ਜਿਹੜੇ ਆਪਾਂ ਦਿਖਾਏ ਸੀ ਤੁਹਾਨੂੰ ਵੀ ਇਹਨਾਂ 'ਚ ਕੁਛ ਨਹੀਂ ਜੀ ਪਾਇਆ। ਇੱਕ ਆਪਾਂ ਨੇ ਸਰ੍ਹੋਂ ਦੀ ਖਲ ਵਾਲੀ ਸਪਰੇਅ ਜ਼ਰੂਰ ਕੀਤੀ ਆ ਥੋੜ੍ਹੇ ਦਿਨ ਪਹਿਲਾਂ। ਤੇ ਇਹ ਦੋ ਕੁ ਬੈੱਡ ਆਪਾਂ ਨੇ ਆਲੂਆਂ ਦੇ ਲਾਏ ਸੀ, ਵਧੀਆ ਆਲੂ ਬੋਰੀ ਭਰ ਜਾਂਦੀ ਇੱਥੋਂ। ਆਹ ਆਪਣੇ ਲਾਇਆ ਜੀ ਪਿਆਜ਼। ਪਿਆਜ਼ ਦੀ ਗੁੱਡ ਗਡਾਈ ਹੁਣ ਕਰਾਂਗੇ ਇੱਕ ਅੱਧੇ ਦਿਨ 'ਚ, ਗੁੱਡ ਗਡਾਈ ਕਰ ਦੇਣੀ ਆ। ਪਿਆਜ਼ ਵੀ ਦੇਖੋ ਵਧੀਆ ਵਧੀਆ ਹੋ ਗਿਆ ਜੀ ਪਿਆਜ਼ ਵੀ। ਲਾਈਵ ਆ ਜਾਓ ਵੀਰ। ਹਾਂਜੀ, ਤੇ ਦੇਖੋ ਵਧੀਆ ਪਿਆਜ਼ ਦਿਖਾ ਰਹੇ ਹਾਂ ਐਨ। ਜਾਣੀ ਕਿ ਆਪਾਂ ਨੂੰ ਤਾਂ ਲੱਗਦਾ ਨਹੀਂ ਵੀ ਕੋਈ ਵਧੀਆ ਵਧੀਆ ਉਹ ਬਣਾਉਣ ਲੱਗ ਗਿਆ ਇਹ ਲਸਰਾਂ। ਵਿੱਚੋਂ ਪੂਰੀਆਂ ਲਸਰਾਂ ਕੱਢ ਰਿਹਾ ਸਾਰੀਆਂ। ਦੇਖੋ ਨਵੀਆਂ ਚਾਰ ਚਾਰ, ਚੌਥੀ ਚੌਥੀ ਲਸਰ ਤੇ ਆ ਗਿਆ। ਹਰ ਇੱਕ ਦੀਆਂ ਚਾਰ ਲਸਰਾਂ ਹੋ ਗਈਆਂ, ਯਾਨੀ ਪੂਰਾ ਇਹਨੇ ਤਕੜਾ ਹੋ ਜਾਣਾ ਪਿਆ। ਇਹਨੇ ਇੱਕ ਗੁੱਡ ਦੇ ਦੇਣੀ ਆਪਾਂ ਨੇ ਹੁਣ। ਪਰਾਲੀ ਪਾਈ ਸੀਗੀ ਜੀ ਸਾਰੇ ਹੀ। ਦੇਖੋ ਤੁਸੀਂ ਲਾਈਵ ਤੇ ਚੈੱਕ ਕਰੋ, ਬਹੁਤ ਘੱਟ ਵੀਰ ਲਾਈਵ ਤੇ ਆਉਂਦੇ ਨੇ। ਤੇ ਆਪਣੀ ਕਣਕ ਜੀ Organic, ਦੱਸਿਓ ਕੋਈ ਘਾਟ ਵਾਧ ਚ। ਰੰਗ ਬਣ ਸਭ ਕੁਝ ਬਹੁਤ ਵਧੀਆ ਹੈ। ਇਹ ਥੋੜ੍ਹੇ ਦਿਨਾਂ ਤੋਂ ਆਪਣਾ YouTube ਨਾ ਦਿੱਕਤ ਦੇਣ ਲੱਗ ਜਾਂਦਾ ਹੈ ਥੋੜ੍ਹੇ ਦਿਨਾਂ ਬਾਅਦ ਹੀ, ਕਦੇ ਕੁਛ ਕਦੇ ਕੁਛ। ਇਹ ਸਟ੍ਰੀਮ ਪਹੁੰਚਦੀ ਨਹੀਂ ਆਮ ਲੋਕਾਂ ਤੱਕ, ਤੇ ਇਸੇ ਕਰਕੇ ਕੋਈ ਲਾਈਵ ਤੇ ਹੈ ਨਹੀਂ ਗਾ। ਚਲੋ ਅੱਗੇ ਤਾਂ ਕੋਈ ਨਾ ਕੋਈ ਮੇਰਾ ਵੀਰ ਲਾਈਵ ਤੇ ਜ਼ਰੂਰ ਹੁੰਦਾ, ਅੱਜ ਤਾਂ ਕੋਈ ਵੀ ਨਹੀਂ ਹੈਗਾ ਲਾਈਵ ਤੇ। ਆਹ ਗੁੱਲੀ ਡੰਡਾ ਜਿਹਾ ਖੜ੍ਹਾ ਜੀ, ਪੱਟਾਂਗੇ ਇਹਦਾ, ਕਰਦੇ ਆ ਹੱਲ ਇਹਦਾ। ਪੀਲਕ ਜਿਹੀ ਦਿਖਾ ਰਹੀ ਆ ਥੋੜ੍ਹੀ ਜਿਹੀ ਵਿੱਚ, ਪੱਤੇ ਪੀਲੇ ਜਿਹੇ ਹੋ ਜਲੇ। ਚਲੋ ਕੋਈ ਨਹੀਂ, ਜਿਵੇਂ ਵੀ ਹੈਗੀ Organic ਵਧੀਆ ਆਪਣੇ ਜੋ ਵੀ। ਆਹ ਜੀ ਆਪਾਂ ਨੇ ਮੂਲੀਆਂ ਲਾਈਆਂ ਹੋਈਆਂ ਨੇ, ਮੂਲੀਆਂ ਵੀ ਵਧੀਆ ਹੋ ਗਈਆਂ ਬੂਟੇ। ਆਹ ਵੱਟ ਤੇ ਮੂਲੀਆਂ ਲਾਤੀਆਂ ਸੀਗੀਆਂ ਇੱਕ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਆਪਣੀ ਕਣਕ ਜੀ? ਦੱਸਿਓ ਕਮੈਂਟ ਕਰਕੇ ਸਾਰੇ ਜਾਣੇ।
ਤੇ ਸਾਰੇ ਕਮੈਂਟ ਕਰਕੇ ਦੱਸੋ ਵੀ ਕਣਕ ਆ ਖੜ੍ਹੀ ਆਪਣੀ ਵਧੀਆ Organic, ਤੁਹਾਨੂੰ ਕਿਵੇਂ ਲੱਗ ਰਹੀ ਆ। ਥੋੜ੍ਹੀ ਜਿਹੀ ਪੀਲਾਪਣ ਦਿਖਾ ਰਹੀ ਆ, ਕਿਉਂਕਿ ਪਾਣੀ ਲਾਇਆ ਸੀ, ਉਹ ਤੋਂ ਬਾਅਦ ਜਦੀ ਮੀਂਹ ਪੈ ਗਿਆ, ਉਹਦੇ ਕਰਕੇ ਦਿੱਕਤ ਆਈ ਆ ਇਹ। ਨਹੀਂ ਤਾਂ ਦਿੱਕਤ ਕਦੇ ਨਹੀਂ ਆਉਂਦੀ ਹੈਗੀ ਇੱਦਾਂ ਦੀ ਪੀਲੇਪਣ ਵਾਲੀ। ਉਹਦੇ ਨਾਲ ਧਰਤੀ ਕੈੜੀ ਹੋਣ ਕਰਕੇ ਨਾ, ਜ਼ਿਆਦਾ ਪਾਣੀ ਹੋਣ ਕਰਕੇ, ਓਵਰ ਵਾਟਰਿੰਗ ਨਾਲ ਫਿਰ ਇਹਨੂੰ ਸਾਹ ਨਹੀਂ ਮਿਲਦਾ ਬੂਟਿਆਂ ਨੂੰ, ਇਸ ਕਰਕੇ ਦਿੱਕਤ ਆਉਂਦੀ ਹੈ ਦੋਸਤੋ ਥੋੜ੍ਹੀ ਜਿਹੀ। ਪਰ ਨਹੀਂ, ਫਿਰ ਵੀ ਕੋਈ ਗੱਲ ਨਹੀਂ, Organic ਦੇ ਵਿੱਚ ਵਧੀਆ ਹੀ ਆ। ਸਿਹਤ ਬਣਾਉਣ ਲਈ ਤਾਂ ਆਪਾਂ ਨੂੰ Organic ਹੀ ਚਾਹੀਦੀ ਹੁੰਦੀ ਆ, ਬਿਮਾਰੀਆਂ ਠਮਾਰੀਆਂ ਤੋਂ ਬਚਾਅ ਰਹਿੰਦਾ। ਅਤੇ ਇੱਦਾਂ ਤੁਸੀਂ ਆਪਣੇ ਘਰ ਖਾਣ ਲਈ ਆਪਣਾ ਲਾ ਸਕਦੇ ਹੋ ਪਿਆਜ਼। ਆਹ ਦੇਖੋ, ਆਪਣੇ ਇੱਕ ਲਾਏ ਹੋਏ ਨੇ, 10 ਕੁ ਬੈੱਡ ਲਾਏ ਹੋਏ ਨੇ ਜੀ। ਆਹ ਆਲੂ ਲਾਏ ਹੋਏ ਨੇ, ਆਹ 2, 3, 4, 5, 6, 7, 8, 9, 10, 11 ਬੈੱਡ ਨੇ। ਇਹ ਬੈੱਡ ਆਪਣੇ ਬੈੱਡਾਂ 'ਤੇ ਪਿਆਜ਼ ਲਾਉਣਾ ਨਾ, ਨਹੀਂ ਪਿਆਜ਼ ਜਿਵੇਂ ਪੀਲਾ ਪੈਣ ਲੱਗ ਜਾਂਦਾ, ਉੱਪਰੋਂ ਪੀਲਾ ਘੱਟ ਪੈਂਦਾ ਫਿਰ। ਆਹ ਮੈਂ ਪੀਲਾ ਪੈ ਜਾਂਦੇ ਨੇ, ਇਹ ਪੀਲਾ ਜਿਹਾ ਘੱਟ ਪੈਂਦਾ। ਥੋੜ੍ਹੀ ਜਿਹੀ ਖੰਡੀ ਆ, ਗੁੱਡ ਗੜਾਈ ਕਰ ਦਾਂਗੇ, ਵਧੀਆ ਹੋ ਜਾਊਗਾ। ਤੇ ਸਾਰਾ ਹੀ ਵਧੀਆ ਹੈ ਵੈਸੇ ਪਿਆਜ਼ ਪਿਊਜ਼ ਵੀ। ਦੋਸਤੋ, ਇੱਦਾਂ ਹੀ ਨਾ ਸਾਰੇ ਆਪਣੇ ਘਰ ਖਾਣ ਲਈ ਜ਼ਰੂਰ ਲਾ ਲਿਆ ਕਰੋ ਥੋੜ੍ਹਾ ਬਹੁਤਾ, ਉਹਦੇ ਨਾਲ ਆਪਣੀ ਸਿਹਤ ਬਹੁਤ ਵਧੀਆ ਰਹਿੰਦੀ ਆ। ਜੇ ਆਪਾਂ ਲਗਾਤਾਰ ਖਾਂਦੇ ਰਹਾਂਗੇ, ਹੁਣ ਸਾਨੂੰ 7-8 ਸਾਲ ਹੋ ਗਏ, ਮਤਲਬ ਬਿਮਾਰੀਆਂ ਠਮਾਰੀਆਂ, ਮੇਨ ਬਿਮਾਰੀਆਂ ਬੜੀਆਂ ਤੋਂ ਕਿਸੇ ਤੋਂ ਬਚਾਅ ਰਹਿੰਦਾ, ਹੋਰ ਤਾਂ ਕੋਈ ਚੱਕਰ ਨਹੀਂ ਹੈਗਾ। ਉਹਨਾਂ ਦਾ ਐਂ ਮਤਲਬ ਸਰੀਰ ਐਨ ਪੂਰਾ ਨਿਰੋਗ ਰਹਿੰਦਾ, ਕਿਉਂਕਿ ਅੰਦਰ ਤਾਕਤ ਵਾਲੀ ਚੀਜ਼ ਜਾਣੀ ਆ, ਜ਼ਹਿਰ ਜਾਣੀ ਨਹੀਂ, ਜਿਹਨੇ ਤੁਹਾਡੇ ਅੰਦਰੋਂ ਖਤਮ ਕਰਨਾ ਹੁੰਦਾ ਤੁਹਾਡੇ ਗੁੱਡ ਬੈਕਟੀਰੀਆ ਨੂੰ, ਅਤੇ ਬੈਡ ਬੈਕਟੀਰੀਆ ਫਿਰ ਜ਼ਿਆਦਾ ਹੋ ਜਾਂਦੇ ਨੇ, ਇਸ ਕਰਕੇ ਉਹ ਬਿਮਾਰੀ ਲੱਗ ਜਾਂਦੀ ਕੋਈ ਨਾ ਕੋਈ, ਹੋਰ ਕੋਈ ਚੱਕਰ ਨਹੀਂ ਹੁੰਦਾ। ਇਹ ਗੁੱਡ ਬੈਡ ਬੈਕਟੀਰੀਆ ਦੀ ਖੇਡ ਆ ਸਾਰੀ। ਉਹ ਗੁੱਡ ਬੈਕਟੀਰੀਆ ਵਧੀਆ ਗਰੋ ਕਰਦੇ ਨੇ ਵਧੀਆ ਚੀਜ਼ਾਂ ਨਾਲ। ਆਹ ਦੇਖੋ ਜੀ, ਚਾਰ ਚਾਰ ਲਸਰਾਂ ਹੋ ਗਈਆਂ, ਪੰਜਵੀਂ ਲਸਰ ਵੀ ਕੱਢਣੀ ਸ਼ੁਰੂ ਕਰਤੀ ਇਹਨੇ। ਅਤੇ ਇਹਦੇ ਨਾਲ ਕੀ ਆ ਦੋਸਤੋ, ਜਿਵੇਂ ਪੰਜ ਪੰਜ ਲਸਰਾਂ ਕੱਖ ਆਪਣਾ ਪਿਆਜ਼ ਕੱਢ ਰਹੇ ਨੇ, ਇਹਦਾ ਗਰੋਥ ਵਧੀਆ ਹੋਣੀ ਆ। ਆਪਾਂ ਨੇ ਉੱਪਰੋਂ ਤੋੜ ਕੇ ਲਾਏ ਸੀ ਟੂਸੇ, ਹੁਣ ਤੁਹਾਨੂੰ ਲੱਗਦਾ ਵੀ ਕਿਤੇ ਟੂਸੇ ਤੋੜੇ ਹੋਏ ਨੇ। ਸਾਰੀਆਂ ਲਸਣਾਂ ਦੁਬਾਰਾ ਕੱਢੀਆਂ ਨੇ ਇਹਨਾਂ ਨੇ, ਕੱਢ ਕੇ ਵਧੀਆ ਗਰੋਥ ਕਰ ਗਏ ਨੇ। ਤੇ ਹੁਣ ਇਹਨਾਂ ਨੂੰ ਕੋਈ ਖਾਦ ਖੁਰਾਕ ਨਹੀਂ ਪਾਈ। ਆਪਾਂ ਨੇ ਇੱਕ ਸਪਰੇਅ ਮਾਰਾਂਗੇ 2.5-2.5-1 ਦੀ। ਤੁਸੀਂ ਵੀ 2.5-2.5-1 ਦੀ ਸਪਰੇਅ ਮਾਰ ਸਕਦੇ ਹੋ। 2.5-2.5-1 ਕੀ ਚੀਜ਼ ਹੁੰਦੀ ਆ? ਜਿਵੇਂ 2.5 ਕਿਲੋ ਸਵਾਹ ਲੈ ਲੈਣੀ ਆ, 2.5 ਕਿਲੋ ਸਰ੍ਹੋਂ ਦੀ ਖਲ ਅਤੇ 1 ਕਿਲੋ ਚੂਨਾ। ਚੂਨਾ ਮਤਲਬ ਜਿਹੜੀ ਉਹ ਚਿੱਟੀ ਕਲੀ ਜਿਹੀ ਹੁੰਦੀ ਆ, ਆਪਾਂ ਘਰਾਂ 'ਚ ਕਰਦੇ ਹਾਂ ਸਫੈਦੀ, ਉਹ ਲੈ ਲੈਣੀ ਆ। ਉਹਨਾਂ ਨੂੰ ਇੱਕ ਡਰਮ 'ਚ ਭਿਉਂ ਲਓ। ਇਹ 1 ਏਕੜ ਵਾਸਤੇ ਹੁੰਦਾ 2.5-2.5-1 ਵਾਲਾ ਫਾਰਮੂਲਾ। ਆਪਣੀ ਜਗ੍ਹਾ ਦੇ ਹਿਸਾਬ ਨਾਲ ਤੁਸੀਂ ਡੋਜ਼ ਘਟਾ ਸਕਦੇ ਹੋ, ਮਤਲਬ ਕਿੱਲੋ ਕਿੱਲੋ ਅਤੇ 300 ਗ੍ਰਾਮ ਚੂਨਾ ਲੈ ਕੇ ਤੁਸੀਂ ਘੱਟ ਜਗ੍ਹਾ 'ਤੇ ਵੀ ਮਾਰ ਸਕਦੇ ਹੋ। ਉਹਨੂੰ ਘੋਲ ਕੇ ਬਣਾ ਲਓ, 5 ਕੁ ਦਿਨਾਂ ਬਾਅਦ ਉਹ ਬਣ ਕੇ ਤਿਆਰ ਹੋ ਜਾਂਦਾ। ਉਹ 'ਚੋਂ ਵਧੀਆ ਜਿਹੀ ਸਮੈਲ ਆਉਣ ਲੱਗ ਜਾਂਦੀ ਹੈ, ਇੱਕ ਚਿੱਟੇ ਰੰਗ ਦੇ ਹੋ ਜਾਂਦਾ ਉਹ। ਅਤੇ ਫਿਰ ਉਹ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਦਿੰਦਾ ਜੀ, ਇੰਨਾ ਵਧੀਆ ਰਿਜ਼ਲਟ ਦਿੰਦਾ ਜਿਹੜੀ ਵੀ ਫਸਲ ਤੇ ਮਾਰ ਦਾਂਗੇ, ਮਤਲਬ ਉਹਨੂੰ ਐਂ ਖੜਿਆ ਦਿੰਦਾ ਪੂਰਾ, ਐਨ ਰੌਣਕ ਬੰਨ੍ਹ ਦਿੰਦਾ ਜੀ। ਹਫ਼ਤੇ 10 ਦਿਨਾਂ ਬਾਅਦ ਪਤਾ ਲੱਗ ਜਾਂਦਾ ਵੀ ਹਾਂ ਵੀ ਇਹ ਫਸਲ ਵਧੀਆ ਹੋਈਗੀ। ਤੇ ਹੁਣ ਆਪਾਂ ਜਿਵੇਂ ਇਹਨੇ ਇੱਥੇ ਮਾਰਾਂਗੇ ਜੀ, ਤਾਂ ਇਹ ਵੀ ਵਧੀਆ ਹੋ ਜਾਣੇ ਨੇ ਪਿਆਜ਼ਾਂ ਦੇ, ਹੋਰ ਵੀ ਰੌਣਕ ਆ ਜਾਣੀ ਆ, ਹੋਰ ਗਰੋਥ ਕਰ ਜਾਣਾ ਇਹਨਾਂ ਨੇ। ਉਹ ਗਰੋਥ ਵੀ ਕਰਾਉਂਦਾ, ਤਾਕਤ ਵੀ ਦਿੰਦਾ, ਸਾਰਾ ਕੁਛ ਉਹਦੇ ਨਾਲ ਵਧੀਆ ਹੁੰਦਾ। 2.5-2.5-1 ਵਾਲਾ ਫਾਰਮੂਲਾ Organic ਆ, ਮਤਲਬ ਸਰ੍ਹੋਂ ਦੀ ਖਲ ਵੀ Organic ਆ, ਸਾਰਾ ਕੁਛ Organic। ਤੁਸੀਂ ਇਹ ਮਾਰ ਕੇ ਕਰ ਸਕਦੇ ਹੋ, ਆਪਣੀ ਫਸਲ ਨੂੰ ਵਧੀਆ ਕਰ ਸਕਦੇ ਹੋ। ਆਪਾਂ ਇੱਦਾਂ ਦੇ ਫਾਰਮੂਲੇ ਨਵੇਂ ਨਵੇਂ ਵਰਤਦੇ ਰਹਿੰਦੇ ਹਾਂ ਤੇ ਕੋਈ ਆਪਾਂ ਵਿੱਚ ਉਹ ਨਹੀਂ ਪਾਉਣੀ ਹੈਗੀ ਦਵਾਈ, ਫੰਗੀਸਾਈਡ, ਹੋਰ ਕੁਛ ਨਹੀਂ ਪਾਉਣਾ ਇਹੋ ਜਿਹਾ ਜੀ, ਠੀਕ ਹੈ। ਆਪਣੀ ਦੇਸੀ ਚੀਜ਼ਾਂ ਪਾਓ, ਸਵਾਹ ਪਾ ਲਓ। ਹੁਣ ਇਹ 'ਚ ਸਵਾਹ ਸਿੱਟ ਦੇਣੀ ਲਿਆ ਕੇ ਪਿਆਜ਼ਾਂ 'ਚ, ਫਿਰ ਲਸਣ 'ਚ। ਉਹ ਸਵਾਹ 'ਚ ਵੀ ਬਹੁਤ ਤੱਤ ਹੁੰਦੇ ਨੇ ਜੀ, ਉਹ ਜਿਹੜੀ ਗਰੋਥ ਕਰਾਉਣ ਲਈ ਵਧੀਆ ਹੈ ਸਵਾਹ। ਇਸ ਕਰਕੇ ਸਵਾਹ ਵੀ ਬਹੁਤ ਕੰਮ ਕਰਦੀ ਹੈ ਚੁੱਲ੍ਹੇ ਦੀ। ਤੇ ਤੁਸੀਂ ਜਿਹੜੀਆਂ ਅੱਗ ਤੇ, ਗੈਸ ਤੇ ਰੋਟੀਆਂ ਵੀ ਸੇਕਦੇ ਹੋ, ਉਹ ਵੀ ਤੁਹਾਨੂੰ ਬਹੁਤ ਨੁਕਸਾਨ ਕਰਦੀਆਂ ਨੇ ਦੋਸਤੋ। ਗੈਸ ਤੇ ਰੋਟੀਆਂ ਸੇਕੋ ਕਦੇ। ਗੈਸ ਤੇ ਰੋਟੀ ਸੇਕਣ ਦੇ ਨਾਲ ਉਹਦੇ ਵਿੱਚ ਇੱਕ ਗੈਸ ਪੈਦਾ ਹੁੰਦੀ ਆ, ਨਾਂ ਭੁੱਲ ਗਿਆ ਮੈਂ ਉਹਦਾ, ਉਹ ਆਪਣੇ ਖਾਣੇ ਦੇ ਨਾਲ ਲੱਗ ਜਾਂਦੀ ਆ ਤੇ ਆਪਾਂ ਨੂੰ ਬਹੁਤ ਨੁਕਸਾਨ ਦਿੰਦੀ ਆ। ਤੁਸੀਂ ਜਿਵੇਂ ਇੱਕ ਵੀਡੀਓ ਆਈ ਸੀ ਪਿੱਛੇ ਜਿਹੇ, ਪਾਥੀਆਂ ਇੱਕ ਮਿੱਟੀ ਦਾ ਉਹਨੇ ਬੰਦੇ ਨੇ ਬਣਾ ਕੇ ਉਹ 'ਚ ਗਲੀਆਂ ਕੱਢ ਲਈਆਂ ਸੀਗੀਆਂ ਤੇ ਪਤਲਾ ਜਿਹਾ, ਤੇ ਉਹਨੇ ਫਿਰ ਉਹਦੇ ਵਿੱਚ ਗਲੀਆਂ ਕੱਢ ਕੇ ਉਹਦੇ ਵਿੱਚ ਨਾ ਰੋਟੀ ਉਹ ਮਿੱਟੀ ਦੇ ਉੱਪਰ ਸੇਕਦਾ ਸੀ, ਕਿਉਂਕਿ ਜਿਹੜੀ ਅੱਗ ਲੱਗਦੀ ਆ ਫਿਰ ਉਹ ਮਿੱਟੀ ਦੇ ਨਾਲ ਲੱਗ ਕੇ ਸੇਕ ਆਉਂਦਾ ਉੱਪਰ ਨੂੰ, ਰੋਟੀਆਂ ਉਹਦਾ ਸੇਕਦਾ। ਵੈਸੇ ਤਾਂ ਜੇ ਚੁੱਲ੍ਹੇ ਤੇ ਬਣ ਜਾਵੇ ਤਾਂ ਉਹਦੇ ਵਰਗੀ ਰੀਸ ਨਹੀਂ, ਨਾਲੇ ਸਵਾਦ ਕੋਈ ਨਹੀਂ, ਤਾਕਤ ਕੋਈ ਨਹੀਂ। ਆਪਾਂ ਰੋਟੀਆਂ ਚੁੱਲ੍ਹੇ ਤੇ ਹੀ ਵਧੀਆ ਲੱਗਦੀਆਂ ਹੁੰਦੀਆਂ ਨੇ, ਮੱਕੀ ਦੀਆਂ ਰੋਟੀਆਂ। ਤੇ ਆਪਣੀ ਹੈਲਥ ਲਈ ਸਾਰਾ ਕੁਛ ਇੱਦਾਂ ਆਪਾਂ ਨੂੰ ਛੋਟੇ ਛੋਟੇ ਕਦਮ ਚੁੱਕਣੇ ਚਾਹੀਦੇ ਨੇ, ਉਹਦੇ ਨਾਲ ਆਪਾਂ ਵਧੀਆ ਸਿਹਤ ਬਣਾ ਸਕਦੇ ਹਾਂ ਆਪਾਂ ਆਪਣੀ। ਦੇਖੋ, ਇਹਦਾ ਰਿਜ਼ਲਟ ਤਾਂ ਜੇ ਬੰਦਾ ਕਹਿੰਦਾ ਵੀ ਅੱਜ ਖਾ ਲਈ ਮੈਂ, ਅੱਜ ਹੀ ਪਹਿਲਵਾਨ ਬਣ ਗਿਆ, ਇਹ ਤਾਂ ਹੈ ਨਹੀਂ ਗਾ। ਇੱਕ ਦਿਨ 'ਚ ਪਹਿਲਵਾਨ ਨਹੀਂ ਬਣਿਆ, ਥੋੜ੍ਹਾ ਜਿਹਾ ਰਿਜ਼ਲਟ ਤੇ ਟਾਈਮ ਲੱਗਦਾ ਹੁੰਦਾ, ਸਾਲ 2 ਸਾਲਾਂ 'ਚ ਹੌਲੀ ਹੌਲੀ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਸਾਨੂੰ ਕੋਈ ਬਿਮਾਰੀ ਨਹੀਂ ਲੱਗ ਰਹੀ, ਸਾਡੀ ਮਤਲਬ ਸਿਹਤ ਵਧੀਆ, ਕੋਈ ਦਿੱਕਤ ਨਹੀਂ ਆ ਰਹੀ। ਹੁਣ ਆਪਾਂ ਨਾਲੇ ਮਿਹਨਤ ਕਰਦੇ ਰਹਿੰਦੇ ਹਾਂ, ਨਾਲੇ ਉਹਦੇ ਨਾਲ ਚੱਲਦਾ ਹੀ ਰਹਿੰਦਾ ਕੰਮ ਵਧੀਆ ਵਧੀਆ। ਹੁਣ ਤੁਹਾਨੂੰ ਆਲੂ ਦਿਖਾਉਂਦੇ ਆ। ਜਿਵੇਂ ਆਹ ਦੇਖੋ, ਮੈਂ ਉੱਪਰ ਉੱਪਰ ਨਾ ਟੂਸੇ ਤੋੜਤੇ ਸੀਗੇ। ਇਹ ਵੀ ਇੱਕ ਨਾ ਟੈਕਨੀਕ ਹੁੰਦੀ ਆ। ਆਹ ਦੇਖੋ, ਆਲੂਆਂ ਦੀ ਇੱਕ ਟੈਕਨੀਕ ਆ। ਦੇਖੋ, ਜਿਹੜੇ ਇਹਦਾ ਟੂਸਾ ਏ, ਆਹ ਦੇਖੋ, ਹੁਣ ਆਲੂਆਂ ਦੀ ਮੇਨ ਲਗਰ ਆ ਰਹੀ ਆ। ਇਹ ਆਹ ਮੇਨ ਲਗਰ ਆ, ਮੇਨ ਲਗਰ ਤੋਂ ਉੱਪਰ ਆਹ ਟੂਸਾ ਏ। ਜਦੋਂ ਅਸੀਂ ਇਹ ਟੂਸਾ ਤੋੜ ਦੇਣਾ, ਇਹਨੇ ਥੱਲਿਓਂ ਲਗਰਾਂ ਹੋਰ ਕੱਢ ਲੈਣੇ ਨੇ। ਇੱਕ ਨੇ ਮੈਂ ਇਹਦੀ ਆਹ ਜਿਹੜਾ ਪਹਿਲਾ ਲਗਰ ਸੀਗੀ ਉਹਨੂੰ ਤੋੜਿਆ ਸੀਗਾ ਟੂਸਾ ਐਦਾਂ ਕਰਕੇ, ਤੇ ਟੂਸਾ ਤੋੜਨ ਤੋਂ ਬਾਅਦ ਇਹਨੇ ਥੱਲਿਓਂ ਦੇਖ ਲਓ ਚਾਰ ਚਾਰ ਲਗਰਾਂ ਕੱਢ ਲਈਆਂ। ਹੁਣ ਇਹਦੇ ਥੱਲੇ ਆਲੂ ਵੀ ਇਹ ਬੈੱਡ ਦੇ ਉੱਤੇ ਹੀ ਆ ਜੀ। ਆਹ ਦੇਖੋ, ਇਹ ਨਾ ਇੰਨਾ ਨਾ ਉੱਚਾ ਬੈੱਡ ਆ, ਬੈੱਡ ਦੇ ਉੱਤੇ ਆਲੂ ਨੇ। ਜ਼ਿਆਦਾ ਪਾਣੀ ਨਹੀਂ ਆਉਂਦਾ, ਆਲੂ ਖਰਾਬ ਨਹੀਂ ਹੁੰਦਾ। ਤੇ ਆਪਣੀਆਂ ਦੇਖੋ, ਤੁਹਾਨੂੰ ਦਿਖਾਉਂਦੇ ਆ, ਆਹ ਰੂੜੀ ਖਾਦ, ਦੋਸਤੋ, ਆਹ ਰੂੜੀ ਖਾਦ ਪਾਈ ਸੀ ਆਪਾਂ ਨੇ, ਠੀਕ ਹੈ ਨਾ। ਲਾਈਕ ਤਾਂ ਕਰ ਦਿਓ ਵੀਰ ਬਣ ਕੇ, ਜਿਹਨਾਂ ਨੂੰ ਵਧੀਆ ਲੱਗਦਾ ਕੰਮ ਆਪਣਾ। ਰੂੜੀ ਖਾਦ ਪਾ ਕੇ ਵਿੱਚ ਆਲੂ ਲਾਏ ਹੋਏ ਨੇ। ਆਲੂ ਵੀ ਥੱਲੇ ਹੁਣ ਦੇਖੋ ਤਿਆਰ ਹੋਣ ਲੱਗ ਗਏ ਹੋਣਗੇ। ਇਹ ਥੱਲੇ ਪਾਣੀ ਦੀ ਤਾਂ ਇਹਨੂੰ ਦੇਣ ਦੀ ਲੋੜ ਹੀ ਨਹੀਂ ਪੈਂਦੀ। ਸਲਾਬ ਦੇਖੋ ਕਿੰਨੀ ਐਨ ਪੂਰੀ ਗਾਰਾ ਹੀ ਪਿਆ, ਐਨੀ ਸਲਾਬ ਰਹਿੰਦੀ ਆ। ਆਹ ਲੈ ਉੱਪਰ ਇਹਦੇ ਆਹ ਪਰਾਲੀ ਪਾਤੀ। ਪਰਾਲੀ ਪਾਉਣ ਦੇ ਨਾਲ ਕੋਈ ਘਾਹ ਫੂਸ ਨਹੀਂ ਹੁੰਦਾ, ਜਿਹੜਾ ਮਾੜਾ ਮੋਟਾ ਹੁੰਦਾ ਚਲੋ ਉਹਦਾ ਕੋਈ ਗੱਲ ਨਹੀਂ, ਵਿੱਚ ਵਿਚਾਲੇ ਹੋ ਵੀ ਜਾਂਦਾ, ਪਰ ਇੰਨਾ ਜ਼ਿਆਦਾ ਘਾਹ ਫੂਸ ਨਹੀਂ ਹੁੰਦਾ। ਵਧੀਆ ਆਲੂ ਖੜ੍ਹੇ ਨੇ। ਜਦੋਂ ਆਪਾਂ ਇਹਨਾਂ ਨੂੰ ਪੱਟਾਂਗੇ ਮਾਰ ਤੱਕ, ਇੰਨੀ ਕੁ ਜਗ੍ਹਾ 'ਚੋਂ ਹੀ ਆਪਣੀ ਬੋਰੀ ਭਰ ਜਾਂਦੀ ਹੈ ਜੀ, ਇੱਕ ਬੋਰੀ। ਤੇ ਇੱਕ ਬੋਰੀ ਤਕਰੀਬਨ 4 ਕੁ ਮਹੀਨੇ ਦਾ ਚੱਲੇ ਜਾਂਦੀ ਹੈ ਜੀ। ਇੱਦਾਂ ਹੀ ਆਪਣੇ ਉਹ ਉੱਧਰਲੇ ਪਾਸੇ ਇੱਕ ਉਹ ਉੱਥੇ ਮੋਟਰ ਦੇ ਕੋਲੇ ਜਗ੍ਹਾ ਹੈਗੀ ਬਰਸੀਨ ਵਾਲੀ, ਡੰਗਰਾਂ ਵਾਸਤੇ ਬਰਸੀਨ ਲਾਇਆ ਹੋਇਆ, ਤੇ ਉੱਥੇ ਵੀ ਆਪਾਂ ਨੇ ਆਲੂ ਲਾਏ ਨੇ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਤੇ ਬਹੁਤ ਸਾਰੇ ਵੀਰ ਲਾਈਵ ਆ ਚੁੱਕੇ ਨੇ ਮੇਰੇ ਨਾਲ, ਕਮੈਂਟ ਵੀ ਕਰ ਰਹੇ ਨੇ, ਕਮੈਂਟ ਵੀ ਕਰੀ ਚੱਲੋ ਵੀਰੋ, ਠੀਕ ਹੈ। ਤੇ ਅਸੀਂ ਤੁਹਾਡੇ ਸਹਿਯੋਗ ਨਾਲ ਹੀ ਤੁਹਾਨੂੰ ਇਹ ਚੀਜ਼ਾਂ ਦਿਖਾਉਂਦੇ ਆ, ਉਤਸ਼ਾਹ ਮਿਲ ਜਾਂਦਾ ਸਾਨੂੰ ਵੀ ਆਪਾਂ ਆਹ ਇੱਕ ਕਿੱਲਾ ਦੇਖ ਰਹੇ ਹੋ ਤੁਸੀਂ, ਆਹ ਜਿਹੜਾ ਛੋਟਾ ਪਰਲੇ ਪਾਸੇ ਉਹ ਪਰੇ ਤੋਰੇ ਵਾਲਾ, ਆਹ ਟਰਾਂਸਫਾਰਮਰ ਦੇ ਨਾਲ ਨਾਲ ਇਹ ਸਾਰਾ ਇੱਕ ਕਿੱਲਾ ਰੱਖਿਆ ਹੋਇਆ ਆਪਾਂ ਨੇ, ਉਹ ਤੱਕ 1 ਏਕੜ ਕਹਿ ਦਿੰਦੇ ਆ। Organic ਫਾਰਮ ਆ, ਕੁਛ ਨਹੀਂ ਅੱਜ ਆਪਾਂ ਪਾਉਂਦੇ ਤੇ ਗੋਡੇ ਗਡਾਈ ਕਰ ਦਈਦੀ ਆ ਵਧੀਆ ਸਿਹਤ ਵਾਸਤੇ। ਤੇ ਤੁਸੀਂ ਵੀ ਸਾਰੇ ਜਾਣੇ Organic ਲਾਓ, ਲੌਂਗ ਟਾਈਮ ਲਈ ਸਿਹਤ ਵਧੀਆ ਬਣਾ ਲਓ। ਜੇ ਕੋਈ ਦਿੱਕਤ ਆਉਂਦੀ ਆ ਤੁਹਾਨੂੰ ਕਿਸੇ ਵੀ ਕਿਸਮ ਦੀ, ਜਿਵੇਂ ਕੋਈ ਹੈ ਨਾ ਬਜ਼ੁਰਗਾਂ ਨੂੰ ਖੱਲੀਆਂ ਖੁੱਲੀ ਦੀ ਪ੍ਰੋਬਲਮ ਆ, ਜਾਂ ਕਿਸੇ ਦੀ ਪਿੱਠ ਦੁਖਦੀ ਆ, ਜਾਂ ਗਰਦਨ ਦੀ ਨਾੜ ਚੜ੍ਹਦੀ ਆ, ਤੁਸੀਂ ਆਪਣੀਆਂ ਵੀਡੀਓ YouTube 'ਤੇ ਦੇਖ ਸਕਦੇ ਹੋ, ਆਪਾਂ ਵਧੀਆ ਪਾਈਆਂ ਹੋਈਆਂ ਨੇ। ਔਰ ਉਹੀ ਵੀਡੀਓ ਪਾਉਣੀ ਆ ਜਿਹੜੀ ਸੱਚੀ ਆ। ਜੇ ਆਪਾਂ ਸੱਚੀ ਗੱਲ ਤੁਹਾਨੂੰ ਤਾਂ ਦੱਸ ਰਹੇ ਹਾਂ ਸੱਚੀਆਂ ਗੱਲਾਂ ਦੇ ਵਿੱਚ। ਦੇਖੋ ਜੇ ਆਹ ਆਲੂ ਹੋਏ ਨੇ, Organic ਹੋਏ ਨੇ, ਤੁਹਾਨੂੰ ਤਾਂ ਦਿਖਾਏ ਨੇ। ਨਹੀਂ ਆਪਾਂ ਨੂੰ ਐਵੇਂ ਝੂਠ ਪਾਉਣ ਦੀ ਕੀ ਲੋੜ ਆ ਕਿਸੇ ਨੂੰ ਦਿਖਾਉਣ ਦੀ। ਝੂਠੀਆਂ ਵੀਡੀਓ ਬਹੁਤ ਆਈ ਜਾਂਦੀਆਂ ਨੇ। ਆਹ ਜਿੰਨਾ ਕੁ ਕੰਮ ਕੀਤਾ ਵਧੀਆ ਕੀਤਾ, ਆ ਵਧੀਆ ਹੋਏ ਨੇ, ਤੁਹਾਨੂੰ ਦਿਖਾਤੇ ਆਪਾਂ ਨੇ ਵੀ ਵਧੀਆ ਹੋ ਗਏ ਭਾਈ, ਆਹ ਦੇਖ ਲਓ, ਤੁਸੀਂ ਵੀ ਕਰ ਸਕਦੇ ਹੋ ਉੱਦਾਂ। ਜੇ ਨਹੀਂ ਹੋਣਗੇ ਤਾਂ ਤੁਸੀਂ ਮੈਨੂੰ ਬੁਲਾ ਵੀ ਸਕਦੇ ਹੋ, ਮੇਰਾ ਨੰਬਰ ਵੀ ਹੈਗਾ ਜੋ ਮੇਰੇ ਵੀਡੀਓ 'ਚ ਪਾਇਆ ਹੋਇਆ ਸਾਰੀਆਂ 'ਚ, 9815505701। ਆਹ ਸਾਡੇ ਗਵਾਂਢੀਆਂ ਨੇ ਜਾਂ ਜਿਹਨਾਂ ਨੂੰ ਠੇਕੇ 'ਤੇ ਜ਼ਮੀਨ ਦਿੱਤੀ ਆ ਪਰਲੇ ਪਾਸੇ ਵਾਲੀ, ਇਹਨਾਂ ਨੇ ਆਹ ਖਾਲ ਉਹਨਾਂ ਦੀ ਮੋਟਰ ਨਹੀਂ ਜਾਂਦਾ। ਆਹ ਭਈਆਂ ਨੇ ਸਾਲਿਆਂ ਨੇ ਆਹ ਪਤਾ ਨਹੀਂ ਕਿਹੜੀ ਸਪਰੇਅ ਮਾਰੀ ਆ ਉੱਤੇ, ਦੇਖ ਲਓ ਧੂੜ ਕੱਢਤੀ। ਇਹ ਸਾਲਾ ਦੂਜੇ ਮਤੋਂ ਗਾਲਾਂ ਸੁਣਦੇ ਹੋ, ਦੂਜੇ ਦੇ ਖੇਤ 'ਚ ਕਾਹਨੂੰ ਮਾਰਦੇ ਹੋ? ਆਪਣੀਆਂ ਵੱਟਾਂ 'ਤੇ ਤੁਸੀਂ ਖਾਲਾਂ 'ਤੇ ਮਾਰ ਲਓ, ਆਪਣੇ ਖਾਲ ਸਾਫ਼ ਕਰ ਲਓ ਜਿਹੜੇ ਕਰਨੇ ਨੇ। ਆਹ ਤੱਕ ਦੇਖੋ ਖਾਲ ਹੈ, ਮਾਰ ਮਾਰ ਕੇ ਸਪਰੇਹਾਂ। ਇੱਧਰ ਵੀ ਲੈ, ਤੁਸੀਂ ਖਾਲ ਨੂੰ ਮਾਰੋ ਸਪਰੇਹਾਂ ਜਿਹੜੀ ਮਾਰੀ ਨੇ, ਸਾਡੀ ਸਾਰੇ ਕਾਹਤੇ ਮਾਰਦੇ ਹੋ ਵੱਟਾਂ 'ਤੇ? ਅਸੀਂ ਤਾਂ ਕੱਖਾਂ ਦੇ ਨਾਲ ਰਹਿਣਾ, ਕੱਖਾਂ ਦੇ ਵਿੱਚ ਹੀ ਹੁੰਦਾ। ਦੋਸਤੋ, ਆਪਾਂ ਦੇਖੋ ਕੋਈ ਸਪਰੇਅ ਨਹੀਂ ਮਾਰਦੇ ਹੈਗੇ। ਇਹ ਠੇਕੇ ਵਾਲੇ ਨੂੰ ਅੱਜ ਘੂਰਾਂਗੇ ਜਾ ਕੇ, ਉਹ ਭਈਏ ਮਾਰ ਦਿੰਦੇ ਨੇ ਵੀ ਇਹ ਵੱਟਾਂ ਸਾਫ਼ ਕਰਨ ਦੇ ਮਾਰੇ, ਪਰ ਆਪਾਂ ਵਧੀਆ Organic ਹੀ ਖਾਣਾ ਤੇ Organic ਹੀ ਦੱਸਣਾ ਤੁਹਾਨੂੰ। ਤੇ ਜਿਹੜੇ ਮੇਰੇ ਵੀਰ ਨੂੰ ਪਸੰਦ ਹੋਵੇ ਕੰਮ ਆਪਣਾ ਉਹ Organic ਚੀਜ਼ਾਂ ਦਾ, ਤੇ ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਤੁਹਾਨੂੰ ਆਪਾਂ ਘਰੇ ਦਾ ਵੀ ਦਿਖਾਵਾਂਗੇ, ਘਰੇ ਵੀ ਆਪਣੇ ਨਿੰਬੂ ਨੂੰਬੂ ਲਾਏ ਹੋਏ ਨੇ ਵਧੀਆ, ਗਮਲਿਆਂ 'ਚ ਵੀ ਵਧੀਆ ਹੋ ਜਾਂਦਾ ਕੰਮ। ਤੇ ਜਿਹੜੇ ਗਮਲਿਆਂ 'ਚ ਕਰਨਾ ਚਾਹੁੰਦੇ ਨੇ, ਉਹ ਗਮਲਿਆਂ ਵਾਲੇ ਵੀ ਆਪਣੇ ਨਾਲ ਸੰਪਰਕ ਕਰ ਸਕਦੇ ਨੇ ਕੁਛ ਵੀ ਪੁੱਛਣ ਵਾਸਤੇ। ਆਪਾਂ ਤੁਹਾਨੂੰ ਜੋ ਆਪਾਂ ਨੂੰ ਸਮਝ ਆਈ ਆ 8-10 ਸਾਲਾਂ ਦੇ ਵਿੱਚ, ਉਹ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰ ਦਿਆਂਗੇ। ਤੇ ਇੱਕ ਇਹਨਾਂ ਦੀ ਜਿਵੇਂ ਆਲੂਆਂ ਦੀ ਪ੍ਰੂਨਿੰਗ, ਕਿਸੇ ਵੀ ਚੀਜ਼ ਦੀ ਪ੍ਰੂਨਿੰਗ ਜ਼ਰੂਰੀ ਆ। ਜਦੋਂ ਤਿੰਨ ਤਿੰਨ ਛੇ ਛੇ ਪੱਤੇ ਹੋ ਜਾਂਦੇ ਨੇ ਕਿਸੇ ਵੀ ਬੇਲ ਦੇ, ਉਹਨੂੰ ਪ੍ਰੂਨਿੰਗ ਜ਼ਰੂਰ ਕਰੋ। ਆਲੂਆਂ ਨੂੰ ਵੀ, ਪਿਆਜ਼ਾਂ ਨੂੰ ਵੀ, ਲਸਣ ਨੂੰ ਵੀ, ਸਾਰੇ ਕਾਸੇ ਦੀ ਪ੍ਰੂਨਿੰਗ ਜ਼ਰੂਰ ਹੋਣੀ ਚਾਹੀਦੀ ਆ। ਉਹਦੇ ਨਾਲ ਤੁਹਾਡਾ ਵਧੀਆ ਸਾਈਜ਼ ਬਣਦਾ। ਇਹ ਸਭ ਤੋਂ ਜ਼ਰੂਰੀ ਕੰਮ ਆ ਪ੍ਰੂਨਿੰਗ ਵਾਲਾ। ਪ੍ਰੂਨਿੰਗ ਮਤਲਬ ਉੱਪਰੋਂ ਤੋੜ ਦੇਣਾ ਟੁੱਸਾ, ਕਿਸੇ ਵੀ ਬੇਲ ਦਾ ਜਾਂ ਕਿਸੇ ਵੀ ਚੀਜ਼ ਦਾ ਟੁੱਸਾ ਤੋੜ ਦੇਣਾ ਤੇ ਪ੍ਰੂਨਿੰਗ ਹੋ ਜਾਂਦੀ ਆ। ਤੇ ਮੇਰੇ ਵੀਰ ਨੇ ਆਹ ਇੱਕ ਭੇਜਿਆ ਆਪਾਂ ਨੂੰ, ਵਿੱਚ ਸਿਟੀ? ਵੀਰੇ, ਮੇਰੀ ਸਿਟੀ ਹੈਗੀ ਆ ਲੁਧਿਆਣਾ, ਲੁਧਿਆਣਾ ਡਿਸਟ੍ਰਿਕਟ, ਪੰਜਾਬ ਦੇ ਵਿੱਚ ਲੁਧਿਆਣਾ ਡਿਸਟ੍ਰਿਕਟ ਆ ਤੇ ਉੱਥੇ ਆਪਣਾ ਪਿੰਡ ਆ ਨਾਗਰਾ, ਪਿੰਡ ਨਾਗਰਾ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ, ਉੱਥੇ ਆਪਣਾ ਫਾਰਮ ਆ ਇਹ, ਠੀਕ ਹੈ ਜੀ। ਤੇ ਨਾਲ ਆਪਾਂ ਨੇ ਫਲ ਫੁੱਲਾਂ ਦਾ ਵੀ ਬੂਟੇ ਬਾਟੇ ਮਾੜੇ ਮੋਟੇ ਲਾਏ ਨੇ। ਹੁਣ ਆਪਾਂ ਸਲਾਹ ਕਰਦੇ ਹਾਂ ਵੀ ਆਲੇ ਦੁਆਲੇ ਲਾਈਏ, ਚਿੜੀਆਂ ਵਾਸਤੇ ਬੇਰੀਆਂ ਦੋ ਤਿੰਨ ਜ਼ਰੂਰ ਲਾਵਾਂਗੇ। ਜਿਹੜੀ ਬੇਰੀ ਲਾਉਂਦੇ ਆ ਨਾ ਦੋਸਤੋ, ਇਹ ਬੇਰੀ ਦੇ ਉੱਤੇ ਛੋਟੀ ਚਿੜੀ ਬਹੁਤ ਆਉਂਦੀ ਆ ਤੇ ਆਪਾਂ ਨੂੰ ਉਹਨਾਂ ਦਾ ਵੀ ਬਹੁਤ ਖਿਆਲ ਰੱਖਣਾ ਚਾਹੀਦਾ। ਆਪਾਂ ਨੂੰ ਉਹਨਾਂ ਨੂੰ ਆਲ੍ਹਣੇ ਬਣਾ ਕੇ ਦੇਣ ਦੀ ਥਾਂ 'ਤੇ ਆਪਾਂ ਨੂੰ ਪੁਰਾਣੇ ਸਮੇਂ ਵਾਲੀਆਂ ਉਹ ਝਾੜੀ ਬੇਰੀਆਂ ਜ਼ਰੂਰ ਲਾਉਣੀਆਂ ਚਾਹੀਦੀਆਂ ਨੇ, ਕਿਉਂਕਿ ਬੇਰੀਆਂ ਦੇ ਉੱਤੇ ਚਿੜੀਆਂ ਦਾ ਇੱਕ ਰਹਿਣ ਬਸੇਰਾ ਹੁੰਦਾ, ਬਹੁਤ ਵੱਡਾ ਘਰ ਹੁੰਦਾ, ਕਿਉਂਕਿ ਉੱਥੇ ਜਾਨਵਰ ਵੱਡਾ ਨਹੀਂ ਪੈਂਦਾ। ਠੀਕ ਹੈ ਨਾ ਦੋਸਤੋ, ਸਾਰਿਆਂ ਨੂੰ ਪਤਾ ਹੀ ਹੈ ਵੀ ਬੜਾ ਜਾਨਵਰ ਬੇਰੀ 'ਚ ਵੜਦਾ ਨਹੀਂ, ਕਾਂ ਕੂੰ ਬੇਰੀ 'ਚ ਨਹੀਂ ਵੜਦਾ, ਚਿੜੀ ਬੇਰੀ 'ਚ ਵੜ ਜਾਂਦੀ ਆ ਤੇ ਉੱਥੇ ਉਹ ਆਪਣਾ ਰਹਿਣ ਬਸੇਰਾ ਕਰਦੀ ਆ। ਤੇ ਹੁਣ ਮੇਰੇ ਮਨ ਦੀ ਬਹੁਤ ਇੱਛਾ ਕਿ ਮੈਨੂੰ ਬੇਰੀਆਂ ਮਿਲ ਨਹੀਂ ਰਹੀਆਂ, ਜੇ ਕਿਸੇ ਵੀਰ ਕੋਲ ਹੋਵੇ ਤਾਂ ਮੈਨੂੰ ਜ਼ਰੂਰ ਦੱਸੇ ਵੀ ਅਸੀਂ ਤੁਹਾਨੂੰ ਬੇਰੀਆਂ ਦਵਾ ਦੇਣ ਮੈਨੂੰ ਉਹ। ਮੈਂ ਪੰਜ ਸੱਤ ਬੇਰੀਆਂ ਲਾਉਣੀਆਂ ਨੇ। ਛੋਟੀਆਂ ਚਿੜੀਆਂ ਜਿਹੜੀਆਂ ਕਿ ਆਪਣੇ ਖਤਮ ਹੋਣ ਦੀ ਕਗਾਰ 'ਤੇ ਨੇ, ਤੇ ਉਹਨਾਂ ਨੂੰ ਆਪਾਂ ਨੇ ਜ਼ਰੂਰ ਦੁਬਾਰਾ ਆਪਣੇ ਦੇਸ਼ 'ਚ ਲੈ ਕੇ ਆਉਣਾ ਆਪਣੇ। ਤੇ ਤਾਂ ਕਰਕੇ ਵੀ ਹੈ ਨਾ, ਹਰ ਇੱਕ ਬੰਦੇ ਦਾ ਖਿਆਲ ਰੱਖਣਾ ਚਾਹੀਦਾ ਆਪਾਂ ਨੂੰ ਵੀ। ਆਪਾਂ ਨੂੰ ਦਰਖਤ ਵੱਢਤੇ ਆਪਾਂ ਨੇ, ਉਹਦੇ ਕਰਕੇ ਸਾਰੇ ਕੰਮ ਖਰਾਬ ਹੋਣ ਲੱਗ ਗਏ। ਜਿਹੋ ਜਿਹੇ ਪੰਛੀ ਜਿਹੋ ਜਿਹੇ ਦਰਖਤਾਂ 'ਤੇ ਰਹਿੰਦੇ ਨੇ। ਹੁਣ ਕਿੱਕਰਾਂ 'ਤੇ ਬੰਗਲੇ ਬਹੁਤ ਰਹਿੰਦੇ ਸੀ, ਬੰਗਲੇ ਵੀ ਬਹੁਤ ਆਪਣੀ ਮਦਦ ਕਰਦੇ ਨੇ, ਹੈ ਨਾ, ਖੇਤੀਬਾੜੀ 'ਚ। ਜਾਨਵਰ ਟਿੱਡੀ ਬਹੁਤ ਚੁਗ ਜਾਂਦੇ ਨੇ, ਚਿੜੀਆਂ ਵੀ ਬਹੁਤ ਸੁੰਡੀ ਸਾਂਡੀ ਚੁਗ ਜਾਂਦੀਆਂ ਨੇ, ਸਾਰਾ ਕੁਛ। ਤੇ ਆਪਾਂ ਨੂੰ ਇੱਦਾਂ ਹੀ ਸਾਰਾ ਮਤਲਬ ਇੱਕ ਦੂਏ ਦਾ ਤਾਲਮੇਲ ਨਾਲ ਹੀ ਖੇਤੀ ਕਰਨੀ ਆ, ਤਾਲਮੇਲ ਨਾਲ ਹੀ। ਜੇ ਪਰਮਾਤਮਾ ਨੇ ਦੁਨੀਆ 'ਤੇ ਭੇਜਿਆ ਤਾਂ ਸਾਰੇ ਤੁਸੀਂ ਵੀ, ਹੈ ਨਾ, ਮਤਲਬ ਕੋਈ ਨਾ ਕੋਈ ਐਫਰਟ ਜ਼ਰੂਰ ਕਰੋ। ਹੁਣ ਸ਼ਹਿਰ ਵਾਲੇ ਵੀਰ ਵੀ ਚਲੋ ਬੇਰੀਆਂ ਨਹੀਂ ਲਾ ਸਕਦੇ ਤਾਂ ਆਪਣੇ ਚਲੋ ਘਰਾਂ 'ਚ ਮਾੜੇ ਮੋਟੇ ਇਹੋ ਜਿਹੇ, ਜਿਵੇਂ ਪੁਰਾਣੇ ਸਮੇਂ 'ਚ ਪਹਿਲਾਂ ਕੜੀਆਂ ਵਾਲੇ ਘਰ ਹੁੰਦੇ ਸੀਗੇ, ਉੱਦਾਂ ਦਾ ਕੋਈ ਸਿਸਟਮ ਜ਼ਰੂਰ ਬਣਾਓ ਵੀ ਯਾਰ ਮੈਂ ਤੁਹਾਡੀ ਛੱਤ ਦੇ ਉੱਤੇ ਹੀ ਵੀ ਕੋਈ ਚਿੜੀ, ਕੋਈ ਜਾਨਵਰ, ਕੋਈ ਹੈ ਨਾ ਪੰਛੀ ਤੁਹਾਡੇ ਘਰੇ ਆਵੇ, ਰਹਿਵੇ, ਤੁਹਾਡਾ ਮਹਿਮਾਨ ਹੋਵੇ, ਤੁਸੀਂ ਆਪਣੇ ਖਾਣੇ ਪੀਣੇ ਜਦੋਂ ਕੱਢ ਕੇ ਥੋੜ੍ਹਾ ਜਿਹਾ ਉਹਨੂੰ ਵੀ ਦੇਵੋ। ਅਤੇ ਇਹ ਇੱਕ ਬਹੁਤ ਪਰਮਾਤਮਾ ਨਾਲ ਜੁੜਨ ਵਾਲੀ ਗੱਲ ਹੁੰਦੀ ਆ। ਕੋਈ ਕਿਸੇ ਵੀ ਧਰਮ ਦੇ ਵਿੱਚ, ਆਪਾਂ ਧਰਮਾਂ ਦੇ ਵਿੱਚ ਗੱਲ ਨਹੀਂ ਕਰਦੇ, ਕਿਸੇ ਵੀ ਧਰਮ ਦੇ ਵਿੱਚ ਆ ਵੀ ਹੈ ਨਾ, ਵੀ ਪਰਮਾਤਮਾ ਦੇ ਨਾਲ, ਪਰਮਾਤਮਾ ਦਾ ਮੇਲ ਦੇ ਲਈ ਆਪਾਂ ਨੂੰ ਇਹ ਕੰਮ ਕਰਨੇ ਚਾਹੀਦੇ ਨੇ। ਅਤੇ ਇਹ ਬਾਬੇ ਨਾਨਕ ਨੇ ਸਾਨੂੰ ਇਹ ਖੇਤੀ ਬਖਸ਼ੀ ਆ ਵੀ ਹੈ ਨਾ, ਬਿਨਾਂ ਕਿਸੇ ਜ਼ਹਿਰ ਪਾਏ ਤੋਂ, ਕਿਉਂਕਿ ਉਹਨਾਂ ਨੇ ਫਲਸਫਾ ਇਹੀ ਸੀਗਾ ਵੀ ਹੈ ਨਾ ਵੀ ਹਮੇਸ਼ਾ ਬੰਦੇ ਵਧੀਆ ਸਿਹਤਾਂ ਰਹਿਣ। ਤੇਰਾ ਤੇਰਾ ਤੋਲਿਆ ਉਹਨਾਂ ਨੇ, ਸਾਰਾ ਕੁਛ ਆਪਾਂ ਨੂੰ ਦੱਸਿਆ, ਅਤੇ ਆਪਾਂ ਨੂੰ ਵੀ ਇਹੀ ਚਾਹੀਦਾ ਵੀ ਆਪਾਂ ਵੀ ਉਹਨਾਂ ਦੇ ਫਲਸਫੇ 'ਤੇ ਜ਼ਰੂਰ ਚੱਲੀਏ। ਅਤੇ 35 36 ਵੀਰ ਲਾਈਕ ਜ਼ਰੂਰ ਆ ਗਏ, ਲਾਈਵ ਆ ਗਏ ਨੇ ਮੇਰੇ ਨਾਲ। ਬਹੁਤ ਦਿਨਾਂ ਤੋਂ ਮੈਂ ਲਾਈਵ ਨਹੀਂ ਸੀ ਹੋ ਰਿਹਾ ਅਤੇ ਅੱਜ ਤੁਹਾਨੂੰ ਦਿਖਾ ਰਿਹਾ, ਵੀਡੀਓ ਵੀ ਪਾ ਰਹੇ ਹਾਂ। ਅਤੇ ਧੰਨਵਾਦ ਦੋਸਤੋ ਸਾਰਿਆਂ ਦਾ ਬਹੁਤ ਬਹੁਤ, ਜਿਨ੍ਹਾਂ ਨੇ ਮੇਰੀ ਵੀਡੀਓ ਨੂੰ ਪਿਆਰ ਦਿੰਦੇ ਨੇ। ਠੀਕ ਹੈ ਜੀ। ਅਤੇ ਮੇਰੀਆਂ ਵੀਡੀਓ ਜ਼ਰੂਰ ਦੇਖਿਓ, ਤੁਹਾਡੀਆਂ ਖੱਲੀਆਂ ਬਜ਼ੁਰਗਾਂ ਦਾ ਨਿਜਾਤ ਨਾ 100% ਹੋਊਗਾ। ਜਿਹੜੇ ਵੀਰ ਨਵੇਂ ਆਏ ਨੂੰ ਦੱਸ ਰਹੇ ਆ। ਅਤੇ ਬਜ਼ੁਰਗਾਂ ਦੀਆਂ ਨਾੜਾਂ ਦੇ ਗਰਦਨ ਦੀ ਨਾੜ, ਘਰ ਹੀ ਬੈਠੇ ਇਲਾਜ ਕਰ ਲੈਣਾ, ਜੇ ਨਾ ਪਤਾ ਲੱਗੇ ਤਾਂ ਫੋਨ ਕਰ ਲਿਓ, ਤੁਹਾਡਾ 101% ਇਲਾਜ ਹੋਊ। ਬਜ਼ੁਰਗਾਂ ਵਾਸਤੇ ਆਪਾਂ ਸਪੈਸ਼ਲ ਇਹ ਵੀਡੀਓ ਪਾਈ ਸੀਗੀ ਵੀ ਖੱਲੀਆਂ ਠੀਕ ਕਰਨ ਵਾਸਤੇ। ਤੁਸੀਂ ਮੇਰੇ ਚੈਨਲ 'ਤੇ ਜਾ ਕੇ ਸਰਚ ਕਰੋ ਖੱਲੀਆਂ ਦਾ ਇਲਾਜ ਅਤੇ ਦੇਖਿਓ, ਅਤੇ 101% ਰਿਜ਼ਲਟ ਆ ਦੋਸਤੋ। ਆਪਾਂ ਕਿਸੇ ਤੋਂ ਕੁਛ ਨਹੀਂ ਲੈਣਾ, ਨਾ ਕਿਸੇ ਨੂੰ ਉਹ ਕਰਨਾ, ਸਿਰਫ ਇਲਾਜ ਦੱਸਣੇ ਨੇ ਵੀ ਆਹ ਇਲਾਜ ਤੁਸੀਂ ਘਰੇ ਬੈਠ ਕੇ ਆਪ ਕਰ ਲਓ, ਕਿਉਂਕਿ।